ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਜਿਹੜੀ ਵੀਡੀਓ ਬਣਾ ਰਹੇ ਆ ਬਾਈ ਭੀਮੇ ਕੋਲੇ, ਪਿੰਡ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਚੰਗੀ ਝੋਟੀ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ, ਬਾਈ ਨੇ ਹਰਿਆਣੇ ਦੇ ਵਿੱਚੋਂ ਲਿਆਂਦੀ ਸੀ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ ਵੀ ਕਿੰਨੇ ਕੁ ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ ਤੇ ਦੁੱਧ ਕਿੰਨਾ ਕੱਢਿਆ, ਕਿਹੜੇ ਸਿਮਣ ਤੋਂ ਗੱਭਣ ਹੈ। ਤੇ ਹਾਂਜੀ ਬਾਈ ਭੀਮੇ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਹੋ ਠੀਕ ਹੈ ਸਿੱਧਾ?
ਹਾਂਜੀ ਹਾਂ, ਵਧੀਆ ਬਾਈ।
ਕਾਫੀ ਵੀਡੀਓ ਪਾਤੀਆਂ ਤੇਰੇ ਘਰੋਂ ਹਨਾ, ਵਧੀਆ ਪਿਆਰ ਮਿਲਦਾ।
ਹਾਂਜੀ ਹਾਂ, ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ, ਤੇ ਅੱਜ ਆਪਾਂ ਝੋਟੀ ਬਾਰੇ ਪਹਿਲਾਂ ਗੱਲ ਕਰੀਏ।
ਹਾਂਜੀ ਬਾਈ।
ਠੀਕ ਹੈ, ਇਹ ਝੋਟੀ ਸੂਆ ਦੂਜਾ,
ਇਹ ਦੂਜੇ ਸੂਏ ਸੂਗੀ ਜੀ ਹੁਣ।
ਦੂਜੇ ਸੂਏ ਸੂਗੀ।
ਹਾਂਜੀ, ਇਹ ਹਰਿਆਣੇ ਚੋਂ ਆਈ ਵੀ ਜੀ, ਆਪ ਇਹ ਦਾਰੇ ਦੀ ਹੈ।
ਓਕੇ, ਠੀਕ ਹੈ,
ਤੇ ਇਸ ਤੋਂ ਬਾਅਦ ਇਹਦਾ ਜਿਹੜਾ ਟੀਕਾ ਲੱਗਿਆ ਉਹ ਬਜਰੰਗੀ ਦਾ ਲੱਗਿਆ ਬਾਈ।
ਬਜਰੰਗੀ ਦਾ, ਬਜਰੰਗੀ ਲਜਵਾਣੇ ਦਾ।
ਹਾਂਜੀ
ਇਧਰੋਂ ਹੱਕ ਜੀ ਮਾੜਾ ਜਿਹਾ ਬੈਠੀ ਉੱਠੀ ਠਾਈ ਆ ਹਨਾ।
ਹਾਂਜੀ।
ਥਾਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ, ਬਾਅਦ ਚ ਆਪਾਂ ਤੋੜ ਕੇ ਵੀ ਦਿਖਾਉਣੇ ਆ। ਤੇ ਆਹ ਮੱਝ ਥੱਲੇ ਫਿਰ ਕਿੰਨਾ ਕੁ ਦੁੱਧ ਕੱਢ ਰਹੀ ਆ?
ਇਹਦੇ ਥੱਲੇ ਹੈਗਾ ਜੀ ਵੀਹ ਲੀਟਰ ਦੁੱਧ।
ਮੇਲਾ ਮੂਲਾ ਦਿਖਾ ਦੇ ਕਿਤੇ,
ਹਾਂ, ਮੇਲਾ ਵਿਖਾਵਾਂਗੇ ਜੀ। ਉਹ ਵੀ ਆਪਣੀ ਹਰਿਆਣੇ ਵਾਲੀ ਆ, ਉਹ ਵੀ ਸੂਣ ਵਾਲੀ ਆ।
ਉਹਦੇ ਥੱਲੇ ਕਿੰਨਾ ਕੁ?
ਉਹ ਗੀਸ਼ਮਾ ਤੋਂ ਗੱਭਣ, ਉਹਦੇ ਥੱਲੇ ਉੱਨੀ ਲੀਟਰ ਜੀ।
ਠੀਕ ਹੈ, ਉਹ ਵੀ ਸਮਾ ਤੋਂ ਗੱਭਣਾ। ਇਹ
ਇਹ ਹੁਣ ਆਪਾਂ ਭਰਾਇਆ ਗਾ ਸਮਰਾਟ ਦਾ ਜੀ।
ਸਮਰਾਟ ਮੁਕੇਰੀਆਂ ਦਾ।
ਹਾਂ ਹਾਂਜੀ।
ਠੀਕ ਹੈ, ਇਹਦੇ ਹੋ ਗਿਆ ਬਜਰੰਗੀ।
ਇਹਦੇ ਬਜਰੰਗੀ ਦਾ ਜੀ।
ਠੀਕ ਹੈ, ਆਹ ਕੱਟੀਆਂ ਫਿਰ ਵੈਸੇ ਮਿੱਤਰੋ ਇਹ ਤੁਹਾਨੂੰ ਦਿਖਾਉਣੇ ਆ।
ਇਹ ਇਹ ਕੱਟੀ ਆ ਜਿਹੜੀ ਜੀ, ਇਹ ਹੈਗੀ ਆਪਣੇ ਦੀ ਅਰਜਨ ਕੁੰਗੜ ਦੇ।
ਤੇ ਹਾਂਜੀ, ਓਕੇ, ਠੀਕ ਹੈ,
ਹਾਂਜੀ। ਇੱਧਰ ਜਿਹੜੀ ਆਹ ਕੱਟੀ ਹੈ ਜੀ,
ਹਾਂ ਠੀਕ ਹੈ, ਸੰਬੇ ਵਰਗੀ ਆ ਹਨਾ, ਬਾਹੂਬਲੀ ਦੀ ਆ।
ਹਾਂ, ਇਹ ਬਾਹੂਬਲੀ ਦੀ ਹੈ। ਹਾਂਜੀ।
ਠੀਕ ਹੈ,
ਇਹ ਦੋਨੇ ਕੱਟੀਆਂ ਵਧੀਆ ਵਧੀਆ ਸੀਮਨ।
ਠੀਕ ਹੈ। ਉਹ ਕੱਟਾ ਕੱਟੀ ਉਹ ਕਿਹੜੇ ਸਿਮਣ?
ਉਹ ਕੱਟੀ ਹੈ ਜੀ। ਉਹ ਉਹ ਪਹਿਲਾਂ ਉਹ ਨਾਰਮਲੀ ਸੀਮਨ ਭਰਾਇਆ ਹੋਇਆ ਸੀ।
ਓਕੇ ਓਕੇ ਓਕੇ, ਚਲੋ ਹੁਣ ਆਪਾਂ ਇਹ ਝੋਟੀ ਦੀ ਗੱਲ ਕਰੀਏ ਵੀ ਮੰਨ ਲਾ ਪਹਿਲੇ ਸੂਏ ਦਿੱਤਾ ਦੁੱਧ ਚੌਦਾਂ ਲੀਟਰ ਦੁੱਧ ਦਿੱਤਾ।
ਹਾਂਜੀ। ਇਹਨੇ ਚੌਦਾਂ ਲੀਟਰ ਦੁੱਧ ਦਿੱਤਾ ਜੀ। ਹਾਂ, ਤੇਰਾਂ ਲੀਟਰ ਤਾਂ ਆਪਣੇ ਕੋਲੇ ਵੀ ਦੇ ਗਈ ਆ, ਸਾਢੇ ਤਿੰਨ ਕੁ ਮਹੀਨੇ ਦੀ ਗੱਭਣ ਸੀ ਜਦੋਂ ਆਪਾਂ ਲਈ ਸੀਗੀ।
ਠੀਕ ਹੈ, ਕਦੋਂ ਲਿਆਂਦੀ ਸੀ?
ਹਾਂਜੀ ਹਾਂ, ਆਪਣੇ ਕੋਲੇ ਤੇਰਾਂ ਸਾਢੇ ਤੇਰਾਂ ਲੀਟਰ ਦੁੱਧ ਤਾਂ ਦੇ ਹੀ ਗਈ ਹੈ ਵਧੀਆ।
ਓਕੇ ਓਕੇ ਓਕੇ, ਤੇ ਕੱਢੂਗੀ ਚੌਦਾਂ ਪੰਦਰਾਂ ਫਿਰ ਖੁੱਲਾ?
ਹਾਂਜੀ, ਕੱਢੂਗੀ ਜੀ, ਹਜੇ ਇਹਦੇ ਪੰਜ ਤਰੀਕ ਨੂੰ ਦਿਨ ਪੂਰੇ ਹੋਣੇ ਜੀ।
ਓਕੇ, ਇਹਨੂੰ ਬਾਹਰ ਲਿਓ ਜੀ ਮਾੜਾ।
ਹਾਂਜੀ।
ਫੁੱਲ ਕੱਦ ਕਾਠ ਆ ਮਿੱਤਰੋ, ਫੁੱਲ ਬੇਲ ਹੈ, ਕੋਈ ਛੋਟੀ ਮੰਨ ਕੇ ਨਾ ਝੋਟੀ ਆਇਓ, ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਹੈ। ਤੇ ਸਿੰਗ ਵੀ ਬਹੁਤ ਸੋਹਣੇ ਆ ਤੇ ਥਾਂਡੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ।
ਸੀਲ ਠੰਡੀ ਬਹੁਤ ਆ ਬਾਈ। ਹਾਂ, ਠੰਡੀ ਬਹੁਤ ਆ ਜੀ।
ਓਕੇ, ਜਿਹੜੀ ਆ ਬੈਠੀ ਹੈ ਇਹਦੇ ਬਾਰੇ ਨਹੀਂ ਆਪਾਂ ਬੋਲੇ।
ਹਾਂਜੀ, ਇਹ ਵੀ ਬਜਰੰਗੀ ਤੋਂ ਗੱਭਣ ਜੀ।
ਓਕੇ, ਇਹਨੇ ਕਿੰਨਾ ਕੁ ਦੁੱਧ ਸੀ?
ਇਹਦੇ ਥੱਲੇ ਸੀਗਾ ਬਾਈ ਸੋਲਾਂ ਲੀਟਰ ਦੁੱਧ ਜੀ।
ਸੋਲਾਂ। ਮੋੜ ਲੈ ਜੀ। ਫੁੱਲ ਕੱਦ ਕਾਠ, ਫੁੱਲ ਬੇਲ, ਕਿਸੇ ਪਾਸੋਂ ਵੀ ਮਿੱਤਰੋ ਹੱਥ ਨਹੀਂ ਧਰਾਉਂਦੀ। ਚੰਗੀਆਂ ਝੋਟੀਆਂ ਦੇ ਵਿੱਚ ਫੇਰ ਆਪਾਂ ਕਹਿੰਦੇ ਵੀ ਆਉਂਦੀ ਹੈ, ਸੋਹਣੀ ਝੋਟੀ ਆ।
ਤੁਰਦੀ ਦਾ ਹਵਾਨਾ ਦੇਖ ਸਕਦੇ ਹੋ ਹਜੇ। ਅੰਦਾਜ਼ਾ ਵੀ ਲੈ ਜਾਓ ਚਾਰ ਪੰਜ ਦਿਨ ਦਾ, ਹਨਾ?
ਹਾਂਜੀ, ਪੰਜ ਤਰੀਕ ਨੂੰ ਦਿਨ ਪੂਰੇ ਉੱਤੇ ਵੀ ਲਊਗੀ ਜੀ ਦਿਨ ਹਜੇ।
ਮੰਨ ਲਾ ਵੀ ਅੱਜ ਇੱਕ ਤਰੀਕ ਹੋਈ ਆ, ਚਾਰ ਪੰਜ ਦਿਨ ਲੈਂਦੀ ਆ।
ਹਾਂਜੀ ਹਾਂਜੀ ਹਾਂਜੀ।
ਓਕੇ
ਸੀਲ ਠੰਡੀ ਬਹੁਤ ਹੈ ਜੀ, ਬਹੁਤ ਠੰਡੀ ਹੈ।
ਓਕੇ ਜੀ, ਓਕੇ ਓਕੇ, ਠੀਕ ਹੈ। ਰੇਟ ਪਰ ਕੀ ਕਰਦਾ ਜੀ? ਜਾਇਜ਼ ਜਾਇਜ਼ ਜੀ।
ਰੇਟ ਤਾਂ ਦੇਣ ਲੈਣੀ ਹੈ ਜੀ, ਮੰਨ ਕੇ ਚਲੋ ਇੱਕ ਅੱਸੀ ਹੈ ਜੀ ਰੇਟ।
ਇੱਕ ਅੱਸੀ,
ਹਾਂ, ਠੰਡੀ ਬਹੁਤ ਆਵੇ, ਕੋਈ ਐਂ ਨਹੀਂ ਜਿਵੇਂ ਮਰਜ਼ੀ ਲੈ।
ਠੀਕ ਹੈ।
ਹਾਂ, ਦਸ ਚੱਕ ਲੈਣਗੇ ਜੀ ਮਰਜ਼ੀ।
ਇਹ ਸੀਲ ਫੁੱਲ ਆ, ਹਨਾ?
ਹਾਂਜੀ ਹਾਂਜੀ
ਓਕੇ, ਇਹਦਾ ਫਿਰ ਰੇਟ ਆਪਾਂ ਇੱਕ ਅੱਸੀ ਕਰਤਾ, ਮਾਨਤਾਨ ਹੋ ਜੂ।
ਹਾਂਜੀ। ਮਾਨਤਾਨ ਹੋ ਜੂਗਾ ਜੀ, ਆਪਣੀ ਵੀਡੀਓ ਵੇਖ ਕੇ ਮਾਨਤਾਨ ਕਰਾਂਗੇ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਆਪਣਾ ਜੀ ਨੱਬੇ ਚਾਰ ਸੌ ਸਤਾਰਾਂ
ਨੱਬੇ ਚਾਰ ਸਤਾਰਾਂ ਪੰਦਰਾਂ ਸੱਤ ਅਠੱਤੀ।
ਪੰਦਰਾਂ ਸੱਤ ਸੌ ਅਠੱਤੀ ਜੀ। ਹਾਂਜੀ।
ਧੰਨਵਾਦ।